ਪਾਟ ਬਾਰਿਦ ਰਾਜ ਕੋ ਕਰ ਬਾਟ ਲਾਗ ਗਏ ਜਬੈ। ਜਦੋਂ ਸਮੁੰਦਰ ਪਾਰ ਕਰਕੇ ਅਤੇ ਰਸਤਿਆਂ ਨੂੰ ਲੰਘ ਕੇ ਲੰਕਾ ਟਾਪੂ ਵਿੱਚ ਪਹੁੰਚ ਗਏ। ਦੂਤ ਦੈਤਨ ਕੇ ਹੁਤੇ ਤਬ ਦੌਰ ਰਾਵਨ ਪੈ ਗਏ। ਤਾਂ ਜਿਹੜੇ ਦੈਂਤਾਂ ਦੇ ਦੂਤ ਸਨ ਉਹ ਭੱਜ ਕੇ ਰਾਵਣ ਕੋਲ ਗਏ। ਰਣ ਸਾਜ ਬਾਜ ਸਭੈ ਕਰੋ ਇੱਕ ਬੇਨਤੀ ਮਨ ਮਾਨੀਐ। ਉਹ ਰਾਵਣ ਨੂੰ ਕਹਿਣ ਲੱਗੇ ਕਿ ਯੁੱਧ ਦੀ ਤਿਆਰੀ ਦੇ ਸਾਰੇ ਸਾਜ਼ ਕਰੋ, ਪਰ ਮੇਰੀ ਇੱਕ ਬੇਨਤੀ ਮੰਨ ਲਵੋ। ਗੜ ਲੰਕ ਬੰਕ ਸੰਭਾਰੀਐ ਰਘੁਬੀਰ ਆਗਮ ਜਾਣੀਐ। ਕਿ ਲੰਕਾ ਦੇ ਸੋਹਣੇ ਕਿਲੇ ਨੂੰ ਸੰਭਾਲ ਲਵੋ, ਕਿਉਂਕਿ ਰਾਮਚੰਦਰ ਦਾ ਆਗਮਨ ਹੋ ਗਿਆ ਹੈ। ਧੂਮਰ ਅਛ ਸੋ ਜਾਬ ਮਾਲ ਬੁਲਾਏ ਵੀਰ ਪਠੈ ਦੇ। ਰਾਵਣ ਨੇ ਦੂਤ ਦੀ ਗੱਲ ਸੁਣ ਕੇ ਧੂਮਰ ਅਛ ਅਤੇ ਜਾਬ ਮਾਲ ਨੂੰ ਬੁਲਾ ਕੇ ਦੋਹਾਂ ਸੂਰਮਿਆਂ ਨੂੰ ਭੇਜ ਦਿੱਤਾ। ਸੋਰ ਕੋਰ ਕਰੋਰ ਕੈ ਜਹਾਂ ਰਾਮ ਥੇ ਤਹਾਂ ਜਾਤ ਭੇ। ਇਹ ਦੋਵੇਂ ਵੱਡੇ ਹੱਲੇ ਗੁੱਲੇ ਨਾਲ ਕਈ ਕਰੋੜਾਂ ਸੈਨਿਕਾਂ ਨਾਲ ਲੈ ਕੇ ਜਿੱਥੇ ਸ਼੍ਰੀ ਰਾਮ ਉਤਰੇ ਹੋਏ ਸਨ ਉੱਥੇ ਪਹੁੰਚ ਗਏ। ਰੋਸ ਕੈ ਹਨਵੰਤ ਥਾ ਪਗ ਰੋਪ ਭਾਵ ਪ੍ਰਹਾਰੀਅੰ। ਗੁੱਸਾ ਖਾ ਕੇ ਹਨੂਮਾਨ ਨੇ ਉਸ ਥਾਂ ਉੱਤੇ ਪੈਰ ਗੱਡ ਕੇ ਪ੍ਰਹਾਰ ਕੀਤਾ। ਜੂਝ ਭੂਮ ਗਿਰਿਓ ਬਲੀ ਸੁਰ ਲੋਕ ਮਾਝ ਬਿਹਾਰੀਅੰ। ਅਤੇ ਇੱਕ ਸੂਰਮਾ ਧੂਮਰ ਅਛ ਯੁੱਧ ਕਰਦਾ ਧਰਤੀ ਉੱਤੇ ਡਿੱਗ ਪਿਆ ਅਤੇ ਦੇਵਲੋਕ ਵਿੱਚ ਪਹੁੰਚ ਗਿਆ। ਜਾਬ ਮਾਲ ਭਿਰੇ ਕਛੂ ਪੁਨ ਮਾਰ ਐਸੇ ਈ ਕਹਿ ਲੇ। ਜਾਬ ਮਾਲ ਕੁਝ ਚਿਰ ਲਈ ਲੜਿਆ, ਫਿਰ ਉਸ ਨੂੰ ਅੰਤ ਵਿੱਚ ਉਸੇ ਤਰ੍ਹਾਂ ਮਾਰ ਦਿੱਤਾ ਗਿਆ। ਭਾਜ ਕੀਨ ਪਰਵੇਸ ਲੰਕ ਸੰਦੇਸ ਰਾਵਨ ਸੋ ਦੇ। ਸੈਨਾ ਨੇ ਭੱਜ ਕੇ ਲੰਕਾ ਵਿੱਚ ਪ੍ਰਵੇਸ਼ ਕੀਤਾ ਅਤੇ ਰਾਵਣ ਨੂੰ ਸੁਨੇਹਾ ਦਿੱਤਾ। ਧੂਮ ਰਾਛ ਸੋ ਜਾਬ ਮਾਲ ਦੂਹੂੰ ਰਾਘਵ ਜੋ ਹਰਿਓ। ਕਿ ਧੂਮਰ ਅਛ ਅਤੇ ਜਾਬ ਮੱਲ ਇਹਨਾਂ ਦੋਹਾਂ ਨੂੰ ਰਾਮ ਨੇ ਮਾਰ ਦਿੱਤਾ ਹੈ। ਹੈ ਕਛੂ ਪ੍ਰਭ ਕੇ ਹੀਏ ਸੁਭ ਮੰਤਰ ਆਵਤ ਸੋ ਕਰੋ। ਜੋ ਕੁਝ ਪ੍ਰਭੂ ਰਾਵਣ ਦੇ ਦਿਲ ਵਿੱਚ ਸ਼ੁਭ ਸਲਾਹ ਆਉਂਦੀ ਹੈ ਉਹੀ ਕਰੋ। ਪੇਖ ਤੀਰ ਅੰਕੰਪਣੈ ਦਲ ਸੰਗ ਦੈ ਸੋ ਪਠੈ ਦਿਓ।
ਰਾਵਣ ਨੇ ਆਪਣੇ ਕੋਲ ਅਕੰਪਨ ਨਾਮ ਦੇ ਯੋਧੇ ਨੂੰ ਵੇਖ ਕੇ ਸੈਨਾ ਸਹਿਤ ਯੁੱਧ ਲਈ ਭੇਜ ਦਿੱਤਾ। ਭਾਤ ਭਾਤ ਬਜੇ ਬਜੰਤਰ ਨਿਨਦ ਸਦ ਪੁਰੀ ਭਇਓ। ਤਰ੍ਹਾਂ ਤਰ੍ਹਾਂ ਦੇ ਵਾਜੇ ਵੱਜਣ ਲੱਗੇ ਅਤੇ ਲੰਕਾਪੁਰੀ ਵਿੱਚ ਲਗਾਤਾਰ ਧੁਨ ਹੋਣ ਲੱਗੀ। ਸੁਰ ਰਾਏ ਆਦ ਪ੍ਰਹਸਤ ਤੇ ਇਹ ਭਾਤ ਮੰਤਰ ਵਿਚਾਰਿਓ। ਇੰਦਰ ਅਤੇ ਪ੍ਰਹਸਤ ਆਦਿ ਨੇ ਵਿਚਾਰ ਪੂਰਵਕ ਸਲਾਹ ਦਿੱਤੀ। ਸੀ ਦੇ ਮਿਲੋ ਰਘੁਰਾਜ ਕੋ ਕਸ ਰੋਸ ਰਾਵ ਸੰਭਾਰਿਓ। ਹੇ ਰਾਜਨ, ਸੀਤਾ ਦੇ ਕੇ ਰਾਮਚੰਦਰ ਨਾਲ ਮਿਲ ਜਾਓ, ਕਿਸ ਲਈ ਗੁੱਸੇ ਨੂੰ ਪਾਲ ਰਹੇ ਹੋ? ਛਪਿਆ ਛੰਦ। ਝਲ ਹਲੰਤ ਤਰਵਾਰ ਬਜਤ ਬਾਜੰਤਰ ਮਹਾ ਧੁਨ। ਤਲਵਾਰਾਂ ਝਿਲਮਿਲ ਕਰਦੀਆਂ ਹਨ ਅਤੇ ਘੋਰ ਧੁਨ ਨਾਲ ਵਾਜੇ ਵੱਜਦੇ ਹਨ। ਖੜ ਹੜੰਤ ਖਹਿ ਖੋਲ ਧਿਆਨ ਤਜ ਪਰਤ ਚਵਦ ਮੁੰਨ। ਉਹਨਾਂ ਦੇ ਕਵਚਾਂ ਜਾਂ ਸਿਰ ਦੇ ਟੋਪਾਂ ਨਾਲ ਡਹਿਕਣ ਤੋਂ ਖੜ-ਖੜ ਦੀ ਆਵਾਜ਼ ਹੁੰਦੀ ਹੈ, ਜਿਸ ਦੇ ਤੜਕੇ ਨਾਲ ਮੁਨੀਆਂ ਦੇ ਧਿਆਨ ਛੁੱਟ ਰਹੇ ਹਨ। ਇੱਕ ਇੱਕ ਲੈ ਚੱਲੈ, ਇੱਕ ਤਨ ਇੱਕ ਅਰੁਜੈ। ਇੱਕ ਸੂਰਮੇ ਇਕਨਾਂ ਨੂੰ ਚੁੱਕ ਕੇ ਲੈ ਗਏ ਹਨ ਅਤੇ ਇੱਕ ਇਕਨਾਂ ਨਾਲ ਉੱਧ ਵਿੱਚ ਰੁੱਝੇ ਹੋਏ ਹਨ। ਅੰਧ ਧੁੰਦ ਪਰ ਗਈ, ਹੱਥ ਅਰ ਮੁਖ ਨਾ ਸੂਝੈ। ਸੰਘਣੀ ਧੁੰਦ ਪੈ ਗਈ ਹੈ, ਜਿਸ ਕਰਕੇ ਹੱਥ ਅਤੇ ਮੂੰਹ ਨਹੀਂ ਦਿਸਦੇ। ਸਾਮੂਹੇ ਸੂਰ ਸਾਵੰਤ, ਸਭ ਫੌਜ ਰਾਜ ਅੰਗਦ ਸਮਰ। ਯੁੱਧ ਭੂਮੀ ਵਿੱਚ ਸਾਹਮਣੇ ਸੂਰਵੀਰ ਖੜੇ ਹਨ ਅਤੇ ਅੰਗਦ ਰਾਜੇ ਦੀ ਸੈਨਾ ਡਟੀ ਹੋਈ ਹੈ। ਜੈ ਸਦ ਨਿਨਦ ਬੇਹੱਦ ਹੋ ਧਨ ਜਪੰਤ ਸੁਰਪੁਰ ਅਮਰ। ਰਾਮਚੰਦਰ ਦੀ ਜੈ ਦੀ ਸੱਦ ਇੱਕ ਸਾਰ ਬਹੁਤ ਅਧਿਕ ਹੋ ਰਹੀ ਹੈ ਅਤੇ ਸਵਰਗ ਵਿੱਚ ਦੇਵਤੇ ਧੰਨ ਧੰਨ ਕਹਿ ਰਹੇ ਹਨ। ਇੱਕ ਅੰਗਦ ਯੁਵਰਾਜ ਦੁਤੀਆ ਦਿਸ ਬੀਰ ਅਕੰਪਨ। ਇਧਰੋਂ ਯੁਵਰਾਜ ਅੰਗਦ ਹੈ ਅਤੇ ਦੂਜੇ ਰਾਵਣ ਦੇ ਪਾਸਿਓਂ ਅਕੰਪਨ ਸੂਰਮਾ ਹੈ। ਕਰਤ ਬ੍ਰਿਸ਼ਟ ਸਰ ਧਾਰ ਤਜਤ ਨਹੀਂ ਨੈਕ ਆਯੋਧਨ। ਦੋਵੇਂ ਤੀਰਾਂ ਦੀ ਲਗਾਤਾਰ ਵਰਖਾ ਕਰਦੇ ਹਨ ਅਤੇ ਯੁੱਧ ਭੂਮੀ ਨੂੰ ਜਰਾ ਜਿੰਨਾ ਵੀ ਛੱਡਦੇ ਨਹੀਂ ਹਨ। ਹੱਥ ਬਥ ਮਿਲ ਗਈ ਲੁੱਥ ਬਿਥਰੀ ਆਹਾੜਨ। ਅੰਤ ਨੂੰ ਦੋਹਾਂ ਦੇ ਹੱਥ ਇੱਕ ਦੂਜੇ ਦੀ ਵੱਖੀ ਵਿੱਚ ਪੈ ਗਏ ਅਤੇ ਯੁੱਧ ਭੂਮੀ ਵਿੱਚ ਲੋਥਾਂ ਖਿਲਰ ਗਈਆਂ। ਘੁੰਮੇ ਘਾਏ ਅਘਾਏ ਬੀਰ ਬੰਕੜੇ ਬਵਾੜਕੰ।
ਘਾਇਲ ਹੋਏ ਸੂਰਮੇ ਘੇਰਨੀਆਂ ਖਾ ਰਹੇ ਹਨ। ਯੁੱਧ ਕਰਮ ਨਾਲ ਰੱਜ ਕੇ ਸੂਰਮੇ ਲਲਕਾਰਦੇ ਹਨ। ਭਿਖਤ ਬੈਠ ਬਿਬਾਨ ਬਰ ਧਨ ਧਨ ਝੰਪਤ ਅਮਰ। ਦੇਵਤੇ ਸੁੰਦਰ ਵਿਮਾਨਾਂ ਵਿੱਚ ਬੈਠ ਕੇ ਯੁੱਧ ਨੂੰ ਵੇਖ ਰਹੇ ਸਨ ਅਤੇ ਧੰਨ ਧੰਨ ਜਪ ਰਹੇ ਹਨ। ਭਵ ਭੂਤ ਭਵਿੱਖਨ ਭਵਾਨ ਮੋ ਅਬ ਲਗ ਲਖਿਓ ਨਾ ਅਸ ਸਮਰ। ਅਤੇ ਕਹਿੰਦੇ ਹਨ ਕਿ ਭੂਤ, ਭਵਿੱਖ ਅਤੇ ਵਰਤਮਾਨ ਵਿੱਚ ਹੁਣ ਤੱਕ ਅਜਿਹਾ ਯੁੱਧ ਨਹੀਂ ਵੇਖਿਆ। ਕਹੂ ਮੁੰਡ ਭਿਖਿਆ ਹੈ ਕਹੂੰ ਭੱਕ ਰੁੰਡ ਭਰੇ ਧਰ। ਕਿਤੇ ਰਣਭੂਮੀ ਵਿੱਚ ਸਿਰ ਦਿਸਦੇ ਹਨ ਅਤੇ ਕਿਤੇ ਧਰਤੀ ਉੱਤੇ ਪਏ ਧੜ ਭੱਕ ਭੱਕ ਕਰਦੇ ਹਨ। ਕਿਤ ਹੀ ਜਾਗ ਤਰਫੰਤ ਕਹੂੰ ਉਛਰੰਤ ਸੋ ਛਬ ਕਰ। ਕਿਤੇ ਟੰਗ ਤੜਫਦੀ ਹੈ ਅਤੇ ਕਿਤੇ ਸੁੰਦਰ ਛਵੀ ਵਾਲਾ ਹੱਥ ਉਛਲਦਾ ਹੈ। ਭਰਤ ਪੱਤਰ ਖੇਚਰੰ ਕਹੂੰ ਚਾਵੰਡ ਚਿਕਾਰੈ। ਕਿਤੇ ਜੋਗਣੀਆਂ ਲਹੂ ਦੇ ਖੱਪਰ ਭਰਦੀਆਂ ਹਨ ਅਤੇ ਕਿਤੇ ਇੱਲਾਂ ਚੀਕਦੀਆਂ ਹਨ। ਕਿਲਕਤ ਕਤੈ ਮਸਾਨ ਕਹੂੰ ਭੈਰਵ ਭਵਕਾਰੈ। ਕਿਤੇ ਮਸਾਨ ਕਿਲਕਾਰਦੇ ਹਨ ਅਤੇ ਕਿਤੇ ਭੈਰਵ ਭਬਕਾਂ ਮਾਰਦੇ ਹਨ। ਇਹ ਭਾਤ ਬੀਜੈ ਕੱਪ ਕੀ ਭਈ ਹਣਿਓ ਅਸੁਰ ਰਾਵਣ ਤਣਾ। ਇਸ ਤਰ੍ਹਾਂ ਯੁੱਧ ਵਿੱਚ ਬੰਦਰ ਅੰਗਦ ਦੀ ਜਿੱਤ ਹੋਈ ਅਤੇ ਦੈਂਤ ਰਾਵਣ ਦਾ ਪੁੱਤਰ ਮਾਰਿਆ ਗਿਆ। ਭੈ ਦਗ ਅਦਗ ਭੱਠੇ ਹਠੀ ਗਹਿ ਗਹਿ ਕਰ ਦਾਤਣ ਤ੍ਰਿਣਾ। ਜੋਸ਼ ਵਿੱਚ ਆਏ ਅਤੇ ਉਤਸ਼ਾਹ ਤੋਂ ਹੀਣੇ ਸੂਰਮੇ ਦੰਦਾਂ ਵਿੱਚ ਘਾਹ ਫੜ ਫੜ ਕੇ ਭੱਜੇ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।